ਵਰ ਹਾਂਜੀ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਅੱਜ ਆਪਾਂ ਫਿਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਅਸੀਂ ਕੁਝ ਦਿਨ ਪਹਿਲਾਂ ਤੁਹਾਨੂੰ ਜਿਹੜੀ ਵੀਡੀਓ ਪਾਈ ਸੀ ਸਾਰਿਆਂ ਨੂੰ ਆਪਣੇ ਮੰਮੀ ਦੇ ਸਾਰੇ ਜਿਹੜੇ ਸਮਾਨ ਦੀ ਸੀਗੀ ਜਿਹਦੇ ਵਿੱਚ ਕੁਝ ਮੰਮੀ ਦਰੀਆਂ ਸੀ ਹਨਾ ਹਾਂ ਦਰੀਆਂ ਸੀਗੀਆਂ ਖੇਸ ਚਾਦਰ ਨਾਲੇ ਝੋਲੇ ਅਗੀਠੀਪੋਸ਼ ਸਰਾਣੇ ਜਿਹੜਾ ਸਾਰਾ ਸਮਾਨ ਜੋ ਹਨਾ ਪਹਿਲਾਂ ਹਾਂ ਪਹਿਲਾਂ ਬਣਾਇਆ ਜਾਂਦਾ ਸੀ ਸਾਡਾ ਵੀਡੀਓ ਪਾਉਣ ਦਾ ਪਹਿਲਾਂ ਤਾਂ ਜਿਹੜਾ ਮਕਸਦ ਹੋਈ ਆ ਵੀ ਜਿਹੜੀਆਂ ਪੁਰਾਣੀਆਂ ਚੀਜ਼ਾਂ ਹਨਾ ਵੀ ਇਹ ਆਪਾਂ ਇਹ ਹੁਣ ਅਲੋਪ ਹੁੰਦੀਆਂ ਜਾ ਰਹੀਆਂ ਹਨਾ ਵੀ ਇਹਨਾਂ ਨੂੰ ਆਪਾਂ ਫਿਰ ਤੋਂ ਲੈ ਕੇ ਆਈਏ ਹਨਾ ਵੀ ਪ੍ਰਾਣਾ ਪੰਜਾਬ ਪੁਰਾਣਾ ਸਭਿਆਚਾਰ ਹਨਾ ਇਕ ਨਾ ਸਮਾਨ ਹੀ ਨਹੀਂ ਸੀ ਇਹ ਇਹ ਚੀਜ਼ਾਂ ਨਾਲ ਸਾਡਾ ਬਹੁਤ ਜ਼ਿਆਦਾ ਪਿਆਰ ਵੀ ਸੀ ਕਿਉਂਕਿ ਇਹ ਚੀਜ਼ਾਂ ਜਦੋਂ ਬਣਾਈਆਂ ਜਾਂਦੀਆਂ ਸੀ ਇਹ ਆਪਾਂ ਇਕੱਲੇ ਨਹੀਂ ਸੀ ਬਣਾ ਸਕਦੇ ਜਿਵੇਂ ਦਰੀ ਬਣਾਉਂਦੇ ਸੀ ਇੱਕ ਜਣਾ ਨਾਲ ਲੱਗਦਾ ਸੀ ਨਾਲ ਆਪਾਂ ਦੋ ਜਣੇ ਬੈਠ ਕੇ ਬਣਾਉਂਦੇ ਸੀ ਹਨਾ ਉਹ ਆਪਸ ਵਿੱਚ ਹਨਾ ਮੰਮੀ ਉਹਨਾਂ ਦਾ ਪਿਆਰ ਸੀ ਨੇੜਤਾ ਸੀ ਹਨਾ ਚਰਕੇ ਗੁੱਟੀਆਂ ਬਣਾਉਂਦਾ ਸੀ ਗੁੱਟੀਆਂ ਕੱਟਦਾ ਸੀ ਤਾਂ ਇਹਨਾਂ ਦਾ ਕੰਮ ਸੀ ਹਾਂ ਗੁੱਟੀਆਂ ਬਣਾਉਣੀਆਂ ਹਨਾ ਹਣ ਜਿਵੇਂ ਦਰੀ ਜਿਨ੍ਹਾਂ ਨੇ ਬੁਣੀ ਉਹਨਾਂ ਨੂੰ ਸਾਰਾ ਪਤਾ ਹੋਊਗਾ ਵੀ ਜਿਨ੍ਹਾਂ ਨੇ ਵੀ ਦਰੀਆਂ ਜਦੋਂ ਬੁਣਦੇ ਆਪਾਂ ਕੀ ਕੀ ਕਰਦੇ ਆ ਜਿਵੇਂ ਪਹਿਲਾਂ ਤਾਣਾ ਪਾਉਣਾ ਹੁਣ ਦੇ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਵੀ ਤਾਣਾ ਕੀ ਹੁੰਦਾ ਹਨਾ ਜਿੰਨਾ ਮੇਰੀਆਂ ਭੈਣਾਂ ਨੇ ਦਰੀਆਂ ਬੁਣੀਆਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਵੀ ਤਾਣਾ ਕੀ ਹੁੰਦਾ ਅੱਡਾ ਕੀ ਹੁੰਦਾ ਹੱਥਾ ਗੁੱਟੀਆਂ ਹਨਾ ਫੱਟੀ ਜਿਹੜੀ ਉਹਦੇ ਵਿੱਚ ਪਾਈ ਹੁੰਦੀ ਆ ਹਾਂ ਜਿਵੇਂ ਹੁਣ ਛੁੱਟੀਆਂ ਹੋਈਆਂ ਹੋਈਆਂ ਹਨਾ ਬੱਚਿਆਂ ਨੂੰ ਅੱਗੇ ਜਦੋਂ ਛੁੱਟੀਆਂ ਹੁੰਦੀਆਂ ਹੁੰਦੀਆਂ ਸੀ ਨਾ ਸਾਡੇ ਟਾਈਮ ਤੇ ਸਾਡੀਆਂ ਮੰਮੀਆਂ ਸਾਨੂੰ ਪਹਿਲੀ ਸਮਾਨ ਲੈ ਕੇ ਵੀ ਆ ਛੁੱਟੀਆਂ 'ਚ ਤੁਸੀਂ ਇੰਨੀਆਂ ਚਾਦਰਾਂ ਕੱਢ ਦਿਓ ਇੰਨੀਆਂ ਦਰੀਆਂ ਬਣ ਦਿਓ ਮੇਰੇ ਨਾਨੀ ਜੀ ਕੋਲ ਅਸੀਂ ਚਲੇ ਜਾਣਾ ਉਹਨਾਂ ਨੇ ਵੀ ਸਾਨੂੰ ਇਦਾਂ ਸਮਾਨ ਬਹੁਤ ਬਣਾ ਕੇ ਦਿੱਤਾ ਨਾਲ ਅਸੀਂ ਸਿੱਖੇ ਵੀ ਆ ਤੇ ਹੁਣ ਜਿਵੇਂ ਛੁੱਟੀਆਂ ਹੁਣ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਅਸੀਂ ਕੀ ਬਣਾਉਣਾ ਇਹਦੇ ਵਿੱਚ ਬੱਚਿਆਂ ਦਾ ਨਾ ਨਕਸੂਰ ਮਿਲਦਾ ਕਿਤੇ ਨਾ ਕਿਤੇ ਮੰਮੀ ਆਪਾਂ ਵੀ ਕਸੂਰਬਾਰ ਆ ਹਨ ਆਪਾਂ ਇਹ ਨਹੀਂ ਬੱਚਿਆਂ ਨੂੰ ਨਾ ਹਾਂ ਸਿਖਾਉਂਦੇ ਹੈਗੇ ਹਾਂ ਬੱਚਿਆਂ ਨੂੰ ਆਪਾਂ ਸਿਖਾਉਂਦੇ ਹੀ ਨਹੀਂ ਹੈਗੇ ਇਹ ਚੀਜ਼ਾਂ ਦੁਬਾਰਾ ਫਿਰ ਤੋਂ ਆਣੀਆਂ ਚਾਹੀਦੀਆਂ ਇਹ ਜੇ ਬੱਚੇ ਇਹ ਚੀਜ਼ਾਂ 'ਚ ਪੈਂਦੇ ਆ ਤੇ ਇੱਕ ਤਾਂ ਫੋਨ ਤੋਂ ਵੀ ਦੂਰ ਹੋਣਗੇ ਹਨਾ ਫੋਨ ਤੋਂ ਦੂਰ ਹੋਣਗੇ ਨਾਲ ਜਿਹੜੀ ਦਿਲਚਸਪੀ ਇਹ ਚੀਜ਼ਾਂ ਵੱਲੀ ਵਧੂਗੀ ਇਹ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ ਹਾਂ ਚਲੋ ਅੱਜ ਆਪਾਂ ਤੁਹਾਨੂੰ ਇੱਕ ਜਿਹੜੀ ਨਵੀਂ ਦਰੀ ਦਾ ਡਿਜ਼ਾਈਨ ਦਿਖਾਉਣ ਜਾ ਰਹੇ ਹਾਂ ਤੇ ਇਹ ਦਰੀ ਦਾ ਡਿਜ਼ਾਈਨ ਹੈ ਜੀ ਚੂਚਿਆਂ ਦੀ ਦਰੀ ਆ ਚੂਚੇ ਛੋਟੇ ਹਾਂਜੀ ਆਪਾਂ ਤੁਹਾਨੂੰ ਦਿਖਾਉਨੇ ਆ ਚੂਚਿਆਂ ਦੇ ਡਿਜ਼ਾਈਨ ਦੀ ਦਰੀ ਮੈਂ ਵਿਚੇ ਨੂੰ ਹੋ ਜਾ ਮੜਾ ਜਾ ਹਨਾ ਪਿੱਛੇ ਨੂੰ ਹੋ ਕੇ ਹਨਾ ਸਾਰੀ ਦਰੀ ਦਿਖਾ ਦੋ ਦੇਖੋ ਜੀ ਛੋਟੇ ਛੋਟੇ ਚੂਚੇ ਬਣੇ ਹੋਏ ਆ ਇੱਕ ਸਾਰ ਚੂਚਿਆਂ ਦੇ ਜੋੜੇ ਆ ਜਿਵੇਂ ਹੈਨਾ ਡੱਬਿਆਂ ਦੇ ਵਿੱਚ ਬਣੇ ਹੋਏ ਹੂੰ ਸਾਰੇ ਦੇਰੀ ਮੰਮੀ ਖੋਲ ਕੇ ਦਿਖਾ ਦੋ ਇੱਕ ਪਾਸੇ ਨੂੰ ਇਹਨਾਂ ਦੇ ਜਿਹੜੇ ਸਿੰਗਲ ਚੂਚੇ ਆ ਹੈਨਾ ਇਧਰ ਨੇ ਇੱਕ ਸਾਰ ਹੀ ਲਾਈਨ ਦੇ ਵਿੱਚ ਤੇ ਦੇਖੋ ਜਿਹੜੀ ਬਹੁਤ ਹੀ ਪਿਆਰੀ ਦਰੀ ਆ ਹਨਾ ਚੂਚਿਆਂ ਦੀ ਛੋਟੇ ਛੋਟੇ ਚੂਚੇ ਆ ਤੇ ਤੁਸੀਂ ਜਾਲੀ ਦੇਖੋ ਵੀਰੇ ਜਾਲੀ ਦਿਖਾਇਓ ਜਾਲੀ ਦੇਖੋ ਇਹਦੀ ਕਿੰਨੀ ਭਾਰੀ ਆ ਬਹੁਤ ਭਾਰੀ ਜਾਲੀ ਆ ਜਿਹੜੀ ਗੱਠੀ ਗਈ ਆ ਇਹ ਜਿਹੜਾ ਤਾਣਾ ਹੁੰਦਾ ਨਾ ਇਹ ਤਾਣੇ ਦੇ ਵਿੱਚੋਂ ਹੀ ਧਾਗੇ ਨਿਕਲਦੇ ਆ ਇਹ ਤੇ ਫਿਰ ਇਹਨਾਂ ਨੂੰ ਗੱਠ ਦਿੰਦੇ ਆ ਤੇ ਜਿਹੜੀ ਦਰੀ ਆ ਨਾ ਜਿਵੇਂ ਕਹਿੰਦੇ ਔਰਤ ਆ ਜਿਹੜੀ ਸ਼ਿੰਗਾਰ ਨਾਲ ਜੱਜਦੀ ਆ ਤੇ ਜਿਹੜੀ ਬੈਰੀ ਐ ਜਾਲੀ ਨਾਲ ਹੀ ਜੱਚਦੀ ਆ ਹਨਾ ਕਹਿੰਦੇ ਦਰੀ ਦੀ ਜਿੰਨੀ ਭਾਰੀ ਜਾਲੀ ਹੋਊ ਓਨੀ ਹੀ ਜ਼ਿਆਦਾ ਇਹ ਜਚੂਗੀ ਜਿਹੜੀ ਦਰੀ ਦੀ ਤੌਰ ਆ ਜਾਲੀ ਨਾਲ ਹੀ ਬਣੂਗੀ ਮੈਨੂੰ ਕਿੰਨਾ ਟਾਈਮ ਲੱਗਿਆ ਸੀ ਇਹਨੂੰ ਬਣਾਉਣ ਨੂੰ ਇਹ ਦੱਸ ਦੇ ਨਾ ਇਹਨੂੰ ਦੱਸ ਦੇ ਨਾ ਅੱਛਾ ਇਹ ਜਿਹੜਾ ਚਿੱਟਾ ਸੂਟ ਆ ਇਹਨੂੰ ਵੀ ਹਨਾ ਚਿੱਟਾ ਰੰਗ ਦੇਣਾ ਪੈ ਹਾਂ ਇਹਨੂੰ ਚਿੱਟਾ ਹੀ ਰੰਗ ਦੇਣਾ ਪੈਂਦਾ ਤੇ ਲਾਲ ਆ ਜਿਹੜੇ ਇਹ ਲਾਲ ਤਿੰਨ ਰੰਗ ਆ ਇਹ ਦਰੀ ਦੇ ਵਿੱਚ ਹਨਾ ਹਾਂ ਲਾਲ ਨੀਲਾ ਨੀਲਾ ਇਹਨਾਂ ਸਲੇਟੀ ਰੰਗ ਵੀ ਕਹਿੰਦੇ ਹਨਾ ਹਾਂ ਹਾਂ ਤੇ ਚਿੱਟਾ ਰੰਗ ਤੇ ਜਿਹੜੀ ਜਾਲੀ ਆ ਜਾਲੀ ਦੇ ਵਿੱਚ ਆ ਜਿਹੜਾ ਇਹ ਸੰਤਰੀਆ ਜਿਹੜੀਆਂ ਹਨਾ ਗੁੱਟੀਆਂ ਉਹਦਾ ਕੀਤਾ ਗਿਆ ਹੁਣ ਤਾਂ ਲੋਕ ਆ ਜਿਹੜੇ ਬਿਲਕੁਲ ਇਹ ਦਰੀਆਂ ਬਣਦੇ ਹੀ ਨਹੀਂ ਹਨਾ ਪਹਿਲਾਂ ਜਦੋਂ ਦਰੀਆਂ ਬਣਦੇ ਸੀ ਦੀ ਨੂੰ ਦਾਜ ਦੇਣਾ ਹੈ ਨਾ ਇਹ ਉਦੋਂ ਕੰਮ ਆਉਂਦੀਆਂ ਸੀਗੀਆਂ ਦਾਜ ਦੇਣ ਦੇ ਕੰਮ ਫਿਰ ਇੱਕ ਨਾਨਕੀ ਸ਼ੱਕ ਵੀ ਜਾਂਦੇ ਸੀ ਹੁਣ ਤਾਂ ਨਾਨਕੀ ਸ਼ੱਕ ਦੇ ਵੀ ਜਿਹੜੇ ਰਿਵਾਜ ਆ ਬਦਲ ਗਏ ਆ ਤੇ ਹੁਣ ਤਾਂ ਪੈਸੇ ਦੇ ਦਿੰਦੇ ਆ ਚਲੋ ਜੀ ਅਸੀਂ ਨਾਨਕੀ ਸ਼ੱਕ ਭਰਤੀ ਤੇ ਅੱਗੇ ਤਾਂ ਮम्मी ਨਾਨਕੀ ਸ਼ੱਕ ਚ ਵੀ ਹੈ ਨਾ ਦਰੀਆਂ ਹਾਂ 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 ਮੇਰੇ ਨਾਨਕਿਆਂ ਨੇ ਵੀ ਮੈਨੂੰ ਦਰੀਆਂ ਖੇ ਸਾਰਾ ਕੁਝ ਹਾਂ ਨਾਣੇ ਕਿਤੋਂ ਕੋਈ ਨਾਣ ਸਕਦੇ ਵਿੱਚ ਤੀਨ ਨੂੰ ਪਹਿਲਾਂ ਵਿਆਹ ਤੇ ਦਿੰਦੇ ਸੀ ਫਿਰ ਸ਼ੂਸ਼ਕ ਦਿੰਦੇ ਸੀ ਹਾਂ ਸ਼ੂਸ਼ਕ ਹੁਣ ਤਾਂ ਸ਼ੂਸ਼ਕਾ ਜਿਹੜਾ ਇਹ ਰਿਵਾਜ ਹਨਾ ਬਿਲਕੁਲ ਹੀ ਖਤਮ ਹੋ ਗਿਆ ਤੁਸੀਂ ਦੱਸਿਓ ਸਾਰੇ ਜਾਣੇ ਸਾਨੂੰ ਕਮੈਂਟਾਂ ਵਿੱਚ ਸ਼ੂਸ਼ਕ ਦਾ ਇੱਕ ਰਿਵਾਜ ਹੁੰਦਾ ਸੀ ਉਹ ਕਿਹਨੂੰ ਕਿਹਨੂੰ ਪਤਾ ਹੈ ਰਿਵਾਜਵਾਰੀ ਫਿਰ ਅੱਪਾ ਇੱਥੇ ਵੀ ਵੀਡੀਓ ਪਾਵਾਂਗੇ ਵੀ ਸ਼ੂਸ਼ਕ ਕੀ ਹੁੰਦਾ ਸੀਗਾ ਨਾਣ ਕੀ ਸ਼ੱਕ ਦੇ ਵਿੱਚ ਡਰੀਆਂ ਹੋਣੀਆਂ ਹਨਾ ਆਣ ਗਵਾਨੇ ਵੀ ਜਦੋਂ ਵਿਆਹ ਹੁੰਦਾ ਸੀ ਉਦੋਂ ਵੀ ਮੰਮੀ ਹੁਣੀ ਮੈਂ ਦੇਖਿਆ ਕਈ ਵਾਰ ਉਹਨਾਂ ਨੇ ਕੱਢ ਕੇ ਵਸਤਰਾ ਦੇ ਕੇ ਆਉਣਾ ਵੀ ਫਲਾਨੇ ਦੇ ਵਿਆਹ ਵਾਪਾ ਉਹਨਾਂ ਦੀ ਕੁੜੀ ਨੂੰ ਵਸਤਰਾ ਦੇਣਾ ਵਾ ਤੇ ਪਰ ਹੁਣ ਤਾਂ ਵੀ ਬਿਲਕੁਲ ਇਹ ਰਿਵਾਜ ਖਤਮੀ ਹੋ ਗਿਆ ਹਾਂ ਕੋਈ ਬੰਟਾਈਂ ਦਰੀਆਂ ਹੋਣਾ ਹੂੰ ਖਤਮੀ ਹਾਂ ਹਾਂ ਇਹ ਚੂਚੇੰ ਦਾ ਡਿਜ਼ਾਈਨ ਦੀ ਦਰੀ ਤੁਹਾਨੂੰ ਕਿਵੇਂ ਲੱਗੀ ਜੇ ਤੁਸੀਂ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ ਤੇ ਸਾਡੀਆਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ ਕਮੈਂਟ ਵੀ ਕਰਿਆ ਕਰੋ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਿਆ ਕਰੋ ਤੇ ਸਾਨੂੰ ਸਪੋਰਟ ਕਰੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਇੱਕ ਨਵੇਂ ਡਿਜ਼ਾਈਨ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ